ਹੈਲੋ ਜੀ, ਹੈਲੋ ਦੋਸਤੋ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਕੀ ਹਾਲ ਚਾਲ? ਅੱਜ ਦਾ ਵਲੌਗ, ਟਾਈਮ 6 ਵੱਜ ਗਏ, 4 ਟੈਂਪਰੇਚਰ। ਅੱਜ ਪ੍ਰਮੋਸ਼ਨ ਹੋ ਗਈ, ਅੱਜ ਆਪਾਂ ਲੈ ਕੇ ਚੱਲੇ ਆ ਵੱਡਾ ਟਰੱਕ ਫੋਕ ਵਾਲਾ। ਅੱਜ ਆਪਾਂ ਟਰੱਕ ਚਲਾਵਾਂਗੇ ਵੱਡਾ ਇਹ। ਇਹਦੇ ਪਿੱਛੇ ਆ ਲੱਗੀ ਫੋਕ, ਇਹਦੇ ਨਾਲ ਲਾਵਾਂਗੇ ਅੱਜ ਸਮਾਨ। ਦਿਖਾਉਂਦੇ ਅੱਜ ਤੁਹਾਨੂੰ ਇਹਦਾ ਵੀ ਐਕਸਪੀਰੀਅੰਸ ਕੀ ਹੈ। ਲਓ ਜੀ, ਲੋਡ ਕਰ ਲਿਆ ਟਰੱਕ। ਅੱਜ ਟਰੱਕ ਆਪਣੇ ਨੂੰ ਚੇਂਜ ਹੈ, ਟਰੱਕ ਦੇ ਤਾਂ ਹੋਰ ਵੱਡਾ। ਅੱਜ ਇਹਦੀਆਂ ਡਿਲੀਵਰੀਆਂ ਦਿਖਾਵਾਂਗੇ ਤੁਹਾਨੂੰ ਕਿਵੇਂ ਹੁੰਦੀਆਂ ਨੇ। ਉਹ ਦੇਖੋ, ਫੋਕਲਿਫਟ ਪਈ ਹੋਈ ਹੈ ਪਿੱਛੇ। ਚਲੋ ਜੀ, ਮਿਲਦੇ ਆ ਤੁਹਾਨੂੰ ਫਿਰ। ਲਓ ਜੀ, ਬੈਰਵਿਕ ਪਹੁੰਚ ਗਏ ਆ। ਸਮਾਨ ਆ ਕੰਕਰੀਟ ਦੇ ਸਲੀਪਰ ਨੇ ਇਹ। ਇੱਕ ਸਲੀਪਰ ਹੋਣਾ ਮੈਨੂੰ ਲੱਗਦਾ ਕੁਇੰਟਲ ਦਾ। ਆ ਫੋਕ ਨਾਲ ਲਾਵਾਂਗੇ। ਸਟਾਰਟ ਕਰਤੀ ਇਹ। ਹੁਣ ਇਹਨੂੰ ਵਿੱਚੋਂ ਕੱਢਣੀ ਹੈ ਇਹ। ਇਹ ਵਿੱਚੋਂ ਕੱਢ ਕੇ ਫਿਰ ਦੇਖਦੇ ਹਾਂ ਹੁਣ ਅੱਗੇ ਤੁਹਾਨੂੰ ਦੱਸਦੇ ਹਾਂ। ਕੰਮ ਕਰਤਾ ਆਪਾਂ ਨੇ, ਫੋਕ ਲਈ ਲਾਹ ਤੇ ਹੁਣ ਉਹ ਲਾਣੇ ਨੇ ਸਲੀਪਰ। ਫਸਟ ਟਾਈਮ ਕਰਨ ਲੱਗਿਆ, ਥੋੜਾ ਮੋਟਾ ਪਤਾ ਸੀ ਪਰ ਦੇਖਦੇ ਹਾਂ ਹੁਣ।
ਡਿਲੀਵਰੀ ਹੋ ਗਈ done. It's hard to for me, first time fork ਚਲਾਈ ਹੈ, ਡਿਲੀਵਰੀ ਲਾਈ ਹੈ, ਪਰ ਮੇਰੇ ਕੋਲ ਲਾਇਸੈਂਸ ਹੈਗਾ ਫੋਕ ਦਾ। ਤੇ ਚਲੋ ਕੋਈ ਨਹੀਂ, ਵਧੀਆ ਸਾਰਾ ਕੁਝ ਸਹੀ ਰਿਹਾ, ਗੁੱਡ ਰਿਹਾ। ਹੁਣ ਬੈਕ ਯਾਰਡ ਜਾ ਰਹੇ ਹਾਂ। ਇੱਥੋਂ ਹੈਗਾ 2 ਘੰਟੇ ਦਾ ਰਾਹ, 1.75 ਘੰਟੇ ਦਾ ਰਾਹ ਇੱਥੋਂ, ਬਹੁਤ ਦੂਰ ਹੈ ਬਰਵਿਕ। ਤੇ ਬਾਕੀ ਚਲੋ ਦਿਖਾਉਂਦੇ ਹਾਂ ਤੁਹਾਨੂੰ ਅੱਗੇ ਵਿਊ ਦਿਖਾਉਂਦੇ ਹਾਂ, ਦੱਸਦੇ ਹਾਂ ਅੱਗੇ। ਖੇਤੀ ਹੁੰਦੀ ਹੈ ਇੱਧਰ ਇਸ ਏਰੀਏ 'ਚ, ਵਧੀਆ ਜ਼ਮੀਨ ਹੈ। ਪਹਾੜ ਨੇ ਬੈਕ ਸਾਈਡ ਤੇ। ਆ ਗਏ ਜੀ ਯਾਰਡ 'ਚ, ਕਰਤੀ ਡਿਲੀਵਰੀ। ਆ ਗਏ ਜੀ ਯਾਰਡ 'ਚ, ਕਰਤੀ ਡਿਲੀਵਰੀ। ਹੁਣ ਦੇਖਦੇ ਆ ਨੈਕਸਟ ਕਿੱਥੇ ਜਾਂਦੇ ਆ। ਲਓ ਜੀ, ਬਹਿ ਗਏ ਆ ਕਾਰ 'ਚ ਤੇ ਕੰਮ ਕਰਤਾ ਫਿਨਿਸ਼ ਤੇ ਹੁਣ ਚੱਲੇ ਆ ਘਰ। ਮੌਸਮ ਠੀਕ ਹੈ, ਦੇਖਦੇ ਆ, ਚੱਲਦੇ ਆ ਘਰੇ, ਤੁਹਾਨੂੰ ਦਿਖਾਉਂਦੇ ਆ ਵਿਊ। ਬਲਪ੍ਰੀਤ। ਆਹ ਵਿਊ ਦੇਖੋ ਕਿੰਨਾ ਵਧੀਆ, ਜੰਗਲ ਹੀ ਜੰਗਲ। ਜੰਗਲ ਹੀ ਜੰਗਲ, ਬਹੁਤ। ਆ ਗਏ ਜੀ ਘਰ, ਗੱਡੀ ਲਾਤੀ ਬਾਹਰ। ਹੈਲੋ ਜੀ, ਹੈਲੋ ਦੋਸਤੋ, ਗੁੱਡ ਮਾਰਨਿੰਗ। ਕੱਲ੍ਹ ਵਾਲੇ ਵਲੌਗ ਦੇ ਵਿੱਚ ਹੀ ਅੱਜ ਵਾਲਾ ਵਲੌਗ ਮਿਕਸ ਕਰਤਾ। ਕੱਲ੍ਹ ਪਾਇਆ ਨਹੀਂ ਵਲੌਗ ਤੇ ਥੋੜ੍ਹਾ ਹੀ ਬਣਿਆ ਸੀ ਤੇ ਅੱਜ ਹੀ ਵਿੱਚ ਹੀ ਮਿਕਸ ਕਰਤਾ। ਟੈਂਪਰੇਚਰ ਬਹੁਤ ਜ਼ਿਆਦਾ, ਠੰਡ ਇੰਨੀ ਜ਼ਿਆਦਾ ਹੋਈ ਹੋਈ ਹੈ ਤੇ ਧੁੰਦ ਬਹੁਤ ਪਈ ਹੋਈ ਹੈ। ਪਹਿਲੀ ਡਿਲੀਵਰੀ ਲਾਤੀ ਤੇ ਦਿਲ ਹੀ ਨਹੀਂ ਕੀਤਾ ਮੋਬਾਈਲ ਕੱਢਣ ਦਾ। ਤੇ ਚਲੋ ਅੱਗੇ ਤੁਹਾਨੂੰ ਨਵਾਂ ਦਿਖਾਉਂਦੇ ਹਾਂ ਕੋਈ। ਆਲਰਾਈਟ, ਮਿਲਦੇ ਹਾਂ। ਲਓ ਜੀ, ਚੱਲ ਪਏ ਆ ਯਾਰਡ 'ਚ ਦੂਜੇ 'ਚ, ਕਰਾਂਗੇ ਲੋਡ।
ਉਹ ਏਰੀਆ ਵਿਊ, ਧੁੰਦ ਪਈ ਹੋਈ ਆ ਦੂਰ ਦੂਰ ਥੋੜ੍ਹਾ ਜਿਹਾ, ਸੂਰਜ ਨਿਕਲ ਗਿਆ। ਆ ਗਏ ਜੀ, ਆ ਗਏ ਜੀ, ਆ ਗਏ। ਹੈਪੀ ਵੀਰ ਦੇ ਕੀ ਹਾਲ ਨੇ? ਬਸ ਮੈਸ਼ਾਂ ਲੋਡ ਕਰਨ ਆਇਆ ਸੀ। ਹੋਰ ਕਿੱਧਰ ਚੱਲਿਆ? ਅੱਧੇ ਚਿੱਕੜ ਹੀ ਚਿੱਕੜ ਹੋਇਆ ਪਿਆ, ਸਾਡਾ ਸੈਕਿੰਡ ਯਾਰਡ ਹੈ। ਰਾਣਾ ਰਣਵੀਰ ਆ ਗਿਆ। ਓ ਕਿਆ ਹਾਲ ਹੈ? ਕਿੱਦਾਂ?
ਐਵੇਂ ਕਿਸੇ ਚੰਦਰੇ ਨੇ ਨਜ਼ਰ ਲਗਾਈ, ਬੜੀ ਭਾਰੀ ਨੱਥ ਮੈਨੂੰ ਕਿਤੋਂ ਨਾ ਥਿਆਈ। ਫੁੱਲ ਵਾਂਗੂ ਵਿੱਚੋਂ ਵਿੱਚ ਜਾਵਾਂ ਕੁਮਲਾਈ, ਹੁਣ ਲਾਵਾਂ ਕਿਹੜਾ ਬਹਾਨਾ, ਇੱਥੇ ਮੇਰੀ ਨੱਥ ਡਿੱਗ ਪਈ।
ਆਏ।
ਕਿਉਂਕਿ ਵੇਖੀਂ ਜਵਾਨਾ, ਇੱਥੇ ਮੇਰੀ ਨੱਥ ਡਿੱਗ ਪਈ।
Very good. ਲਓ ਜੀ, ਚੱਲ ਪਏ ਆ ਯਾਰਡ ਚੋਂ। ਆਹ ਆਊਗਾ ਰੇਲਵੇ ਸਟੇਸ਼ਨ ਫਾਟਕ। ਸਲੀਪਰ ਲੈ ਕੇ ਆਏ ਆ, ਸਲੀਪਰ ਲਾਹਣੇ ਨੇ ਬਰੋਡ ਮੈਡੋ। ਧੁੱਪ ਵਧੀਆ ਲੱਗੀ, 3-4 ਦਿਨਾਂ ਬਾਅਦ ਮੀਂਹ ਹਟਿਆ, ਵਧੀਆ ਲੱਗੀ ਧੁੱਪ। ਕਰ ਤਾ ਲੋਡ, ਚੱਲੇ ਆ ਇੱਥੋਂ ਨਿਕਲ ਕੇ ਬਾਹਰ। ਜਿਵੇਂ ਆਪਣੇ ਸਰੀਆ ਹੁੰਦਾ ਨਾ, ਸਰੀਆ ਪੈਂਦਾ ਲੈਂਟਰ 'ਚ, ਐਵੇਂ ਇਹ ਇੱਥੇ ਡਰਾਈਵੇ ਬਣਦੇ ਨੇ। ਇਹ ਇਹਨਾਂ ਦੇ ਵਿੱਚ, ਡਰਾਈਵੇ ਦੇ ਵਿੱਚ ਪੈਂਦਾ ਇਹ ਸਰੀਆ। ਚੱਲ ਪਏ ਜੀ ਡੋਨੀਬਰੁੱਕ ਮੈਸ਼ਾਂ ਲਾਹਣ। ਤੀਆਂ ਮੈਸ਼ਾਂ ਆ, ਐਵੇਂ ਡਰਾਈਵੇ ਬਣਦੇ ਨੇ ਘਰ ਦੇ ਅੱਗੇ। ਆ ਜਿਵੇਂ ਆਪਣੇ ਬਜਰੀ ਕਹਿ ਦਿੰਦੇ ਨੇ, ਇੱਥੇ ਕ੍ਰੈਸ਼ਰ ਹੋ ਗਿਆ। ਇਹਦੇ ਉੱਤੇ ਪਾ ਕੇ ਉੱਤੇ ਫਿਰ ਇਹਦੇ ਉਹ ਪਾ ਦਿੰਦੇ ਨੇ ਆਪਣੇ ਸੀਮਿੰਟ, ਬਜਰੀ ਦਾ ਘੋਲੂਆ ਹੁੰਦਾ ਕ੍ਰੈਸ਼, ਉਹ ਪਾ ਦੇਣਗੇ ਤੇ ਬਸ ਡਰਾਈਵੇ ਬਣ ਜਾਏਗਾ। ਉਹ ਤੋਂ ਬਾਅਦ ਕੰਕਰੀਟ ਪਾ ਕੇ ਇਹਦੇ ਉੱਤੇ ਤੇ ਡਰਾਈਵੇ ਬਣਾ ਦੇਣਗੇ। ਫਿਰ ਮਿਲਦੇ ਆ। ਓਕੇ। ਟਾਈਮ ਹੋ ਗਿਆ। ਅੰਕੁਸ਼ ਭਾਈ ਬੈਠਾ ਹੈ। ਅੰਕੁਸ਼ ਭਾਈ ਆਪਣਾ ਹਰਿਆਣੇ ਤੋਂ। ਲਓ ਜੀ, ਲੰਚ ਕਰ ਰਹੇ ਹਾਂ। ਕੀ ਹੈ? ਸ਼ਾਹੀ ਪਨੀਰ, ਅਚਾਰ, ਨਾਲ ਰੋਟੀ, ਬ੍ਰੈਡ।
ਫੁੱਲ ਮੌਜ ਨੇ।
ਹਾਂ, ਫੁੱਲ ਮੌਜ ਹੈ। Gagga will eat pasta. You eat pasta? Good man. ਕੀ ਆ ਗਏ ਯਾਰਡ 'ਚ।
चलते हैं घर को फिनिश करके। अब ਬਾਈ ਲੱਗਾ ਆਪਣਾ ਟਰੱਕ ਧੋਣ। ਚੱਲ ਪਏ ਜੀ ਘਰ ਨੂੰ। ਘਰ ਗਏ ਆ ਪਹੁੰਚ ਤੇ ਨਹਾ ਧੋ ਲਿਆ ਜੀ। ਬਲੌਗ ਦੀ ਸਮਾਪਤੀ ਕਰਨ ਲੱਗੇ ਆ, ਫਿਨਿਸ਼। ਤੇ ਪਲੀਜ਼ ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਹੌਸਲਾ ਦਿਆ ਕਰੋ। ਜੇ ਵਧੀਆ ਆਉਂਦੀ ਹੈ ਤਾਂ ਨਵੇਂ ਨਵੇਂ ਕੰਟੈਂਟ ਸੋਚਦੇ ਹਾਂ, ਹੋਰ ਕਿਤੇ ਟਰੈਵਲ ਕਰਨ ਦੀ ਸੋਚਦੇ ਹਾਂ, ਟਰੈਵਲ ਕਰਕੇ ਤੁਹਾਨੂੰ ਆਸਟ੍ਰੇਲੀਆ ਦਾ ਕੁਛ ਪਾਰਟ ਵਗੈਰਾ ਕੁਛ ਦਿਖਾਈਏ ਆਸਟ੍ਰੇਲੀਆ ਦਾ। ਪਰ ਇਹ ਹੋਏਗਾ ਤਾਂ ਹੀ ਜੇ ਤੁਸੀਂ।